ਖਨੋਰੀ ਬਾਰਡਰ ਤੇ ਗੋਲੀ ਲੱਗਣ ਦੇ ਨਾਲ ਜਾਨ ਗੁਆਉਣ ਵਾਲੇ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਹੋ ਗਈ ਹੈ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਸ਼ੁਭਕਰਨ ਸਿੰਘ ਦਾ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਪੋਸਟਮਾਰਟਮ ਕੀਤਾ ਗਿਆ ਸ਼ੁਕਰਨ ਦਾ ਅੰਤਿਮ ਸੰਸਕਾਰ ਉਸਦੇ ਜੱਦੀ ਪਿੰਡ ਬੱਲੋ ਵਿੱਚ ਕੀਤਾ ਜਾਵੇਗਾ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਨੇ ਦੱਸਿਆ ਕਿ ਪੁਲਿਸ ਨੇ ਕਤਲ ਦੀ ਧਾਰਾ 302 ਦੇ ਤਹਿਤ ਅਣਪਛਾਤੇਆਂ ਖਿਲਾਫ ਮਾਮਲਾ ਦਰਜ ਕੀਤਾ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਮ੍ਰਿਤਕ ਕਿਸਾਨ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਤੇ ਪਰਿਵਾਰ ਦੇ ਜੀ ਨੂੰ ਨੌਕਰੀ ਦੇਣ ਦੀ ਗੱਲ ਵੀ ਮਨਜ਼ੂਰ ਕੀਤੀ ਹੈ ਇਹ ਸਾਰੀਆਂ ਗੱਲਾਂ ਮੰਨੇ ਜਾਣ ਤੋਂ ਬਾਅਦ ਹੀ ਕਿਸਾਨ ਅਤੇ ਪਰਿਵਾਰ ਪੋਸਟਮਾਰਟਮ ਦੇ ਲਈ ਰਾਜ਼ੀ ਹੋਇਆ ਹੈ ਤੇਾਂ ਦੇ ਉੱਤੇ ਜਿਹੜੀ ਉਹਨਾਂ ਨੇ ਐਫਆਈਆਰ ਕੀਤੀ ਹੈ ਉਸ ਤੋਂ ਅੱਗੇ ਜਿਹੜੀ ਹੈ ਮਤਲਬ ਇਹ ਦੀ ਜਾਂਚ ਹੋ ਕੇ ਜਾਂਚ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੋ ਮਤਲਬ ਜਿਹੜੇ ਵਾਹਟੋ ਲੈ ਕੇ ਚਾਈ ਜਾਂਦੇ ਨੇ ਹੁਣ ਉਹਨਾਂ ਦੇ ਉੱਤੇ ਵੀ ਸਾਹਮਣੇ ਦੇ ਹਾਂ ਉਹ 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 ਜਿਹੜੀ ਪਰਿਵਾਰ ਪਰਿਵਾਰ ਦੀ ਨੌਕਰੀ 1 ਕਰੋੜ ਰੁਪਏ ਉਹਦਾ ਤੈ ਹੋ ਚੁੱਕਿਆ ਹੈ ਸਾਡਾ ਪਹਿਲੇ ਆਲਰੇਡੀ ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੇਟੀ ਦੀ ਕੀਤੀ ਜਾਏ ਫਾਇਆ ਕਰਕੇ ਗੱਲ ਨੂੰ ਅੱਗੇ ਤੋਰੇ ਜੀ ਮੇਰੇ ਤੱਕ ਦੇ ਨੂੰ ਹੁਣ ਲੈ ਕੇ ਜਾਓਗੇ ਤੁਸੀਂ ਹੁਣ ਲੈ ਕੇ ਜਾਓਗੇ ਮੇਰੇ ਤੱਕ ਦੇ ਨਹੀਂ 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 ਹੁਣ ਨਹੀਂ ਅਨੇ ਸਵੇਰ ਮਤਲਬ ਡੈਡ ਬੋਡੀ ਨੂੰ ਅਸੀਂ ਸਵੇਰ ਲੈ ਕੇ ਜਾਵਾਂਗੇ ਹਾਂ ਖੜਾ ਰਿਖਣਾ ਰਿਪੋਰਟ ਹੁਣ 37 ਹੈ ਜੀ ਤੁਹਾਡੀ ਕਿਹੜੇ ਪਾਸੇ ਲੈ ਸਵੇਰ ਡੱਲਰ ਸਾਹਿਬ ਡੱਲਰ ਸਾਹਿਬ ਇਹ ਦੇਖੋ ਇਸੇ ਕਰਕੇ ਡੈਡਲੌਕ ਬਣਿਆ ਹੋਇਆ ਸੀ ਕਿ ਦੂਜੇ ਪਾਸੇ ਕੋਈ ਐਕਸ਼ਨ ਜਿਹੜਾ ਨਹੀਂ ਕੀਤਾ ਜਾ ਰਿਹਾ ਸੀ ਤਾਂ ਹੁਣ ਕੀ ਜਿਹੜਾ ਉੱਪਰੋਂ ਦਿੱਲੀ ਵਾਲੇ ਕੂਚ ਦੀ ਜਿਹੜੀ ਗੱਲ 29 ਤਰੀਕ ਦੀ ਦੇਖੋ ਹਾਂ ਸਾਡਾ ਫਿਰ ਮਤਲਬ ਮੀਟਿੰਗਾਂ ਸਾਰਾ ਦਿਨ ਚੱਲੀਆਂ ਨੇ ਸਾਰਾ ਦਿਨ ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ ਕੱਲ ਤੱਕ ਅਸੀਂ ਅਨਾਉਂਸਮੈਂਟ ਕਰਾਂਗੇ ਕੱਲ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਹੈ ਕਿ ਸਾਨੂੰ શુભਕਰਨ ਦਾ ਸੰਸਕਾਰ ਅੰਤਮ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਮਤਲਬ ਅਸੀਂ ਅਗਲਾ ਸਾਨੂੰ ਅਨਾਉਂਸਮੈਂਟ ਕਰਾਂਗੇ ਇਹ ਐਫ ਆਈ ਆਰ ਜਿਹੜੀ ਆ ਤੁਸੀਂ ਵਕੀਲਾਂ ਦੇ ਰਾਹੀ ਜਿਹੜੀ ਮਾਰਾਂ ਦੇ ਰਾਹੀ ਕੋਈ ਵਿਚਾਰੀ ਆ ਜੀ ਜੀ ਸਾਡੇ ਵਕੀਲਾਂ ਨੇ ਕੋਲੇ ਬੈਠ ਕੇ ਜੋ ਪੱਖ ਸਾਰੇ ਬਾਤ ਕੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠੇ ਦੀ ਐਫਆਈਆਰ ਨੂੰ ਕਰਵਾਇਆ ਜੋ ਕਰਵਾਇਆ ਉਹਨਾਂ ਨੇ ਆਪਦੇ ਹਸਾਬ ਨਾਲ ਮਤਲਬ ਠੀਕ ਕਰਵਾਇਆ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਪਿੰਕੋਰ ਦੀ ਰਿਐਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਏਗਾ ਕਿ ਇਹ ਪਹਿਲੇ ਹੀ ਸਭਤੀ ਬਣ ਚੁੱਕੀ ਕਿਉਂਕਿ کورٹ ਦੇ ਵਿੱਚ ਮਾਮਲਾ ਸੀ ਦੇਖੋ ਦੇਖੋ ਗੱਲ ਪਤਾ ਕੀ ਹੈ ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹਾਂਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲੈਕੀ ਸੀ ਜਿਹੜਾ ਇੱਥੋਂ ਤੱਕ ਇਹਨਾਂ ਕੁਝ ਕਰਨਾ ਪਿਆ ਦੋ ਦਿਨ ਤੋਂ ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋੜਾ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ ਇਨਸਾਫ ਦੇਣ ਵਾਸਤੇ ਮਾਮਲੇ ਤੇ ਆਕੇ ਵੀ ਜੇ ਕਰੇ ਹੋਵੇ ਕਿ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਆ ਜਾਂਦੀ ਹੈ ਕਾਫੀ ਲੰਬਾ ਅਰਸਾ ਲੱਗ ਗਿਆ ਦਲੇਵਾਲ ਸਾਹਿਬ ਕਾਫੀ ਸਰਕਾਰ ਤੋਂ ਬਾਅਦ ਇਹ ਸਾਰਾ ਕੁਝ ਸ਼ੁਰੂ ਹੋਇਆ ਹਾਂ ਇਹ ਕਿਹਾ ਜਾ ਸਕਦਾ ਹੈ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ ਮੈਂ ਫਿਰ ਇਹ ਹੀ ਬੇਨਤੀ ਕਰਦਾ ਹਾਂ ਤੇ ਕੋਰਟ ਚ ਜਾਣਾ ਹੀ ਕਿਉਂ ਪਵੇ ਗੱਲ ਕੋਰਟ ਚ ਜਾਵੇ ਹੀ ਕਿਉਂ ਗੱਲ ਸਾਡੀ ਸਰਕਾਰ ਹੈ ਸਾਡੀ ਸਰਕਾਰ ਬਾਰ ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ ਅਸੀਂ ਆਪਦੇ ਪੰਜਾਬ ਦੇ ਨਾਲ ਆ ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲਿਆਮ ਹੋਇਆ ਉੱਥੇ ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ بجائے ਮੂੰਹ ਬੰਦ ਕਰਕੇ ਬੈਠ ਗਈ ਉਹ ਜੋ ਠੀਕ ਨਹੀਂ ਸੀਗਾ ਤੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀ ਇਹ ਤੇ ਅਸੀਂ ਤਾਂ ਸਪਸ਼ਟ ਕਰਿਆ ਤੇ ਬਹੁਤ ਵਾਰੀ ਕਿਹਾ ਹੈ ਇਹ ਗੱਲ ਕਿ ਸਰਕਾਰ ਦੀ ਨਲਾਕੀ ਹੈ ਡਲੇਵਾ ਸਾਹਿਬ ਕਿੰਨਾ ਇਨਾ ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਹ ਸਹਿਮਤੀ ਬਣੀ ਹੈਗੀ ਹੈ ਨਹੀਂ ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ ਇਹ ਤਾਂ ਸਾਫ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ 1 ਕਰੋੜ ਰੁਪਏ ਦਾ ਅਨਾਊਂਸਮੈਂਟ ਕੀਤਾ ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ ਇੱਕ ਸ਼ਹੀਦ ਨੂੰ ਐ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹ ਸਾਰੀਆਂ ਨਹੀਂ ਸਾਰੀਆਂ ਨੂੰ ਮਿਲਦੀਆਂ ਜਿੱਥੋਂ ਸੰਤੁਸ਼ਟ ਹੋ ਤੁਸੀਂ ਜਥੇਬੰਦੀ ਸੰਤੁਸ਼ਟ ਹਾਂ ਕਿ ਫਿਰ ਲਾਲ ਦੇਖੋ ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ ਉਹ ਤੁਸੀਂ ਸੈਟੀਸਫਾਈ ਦਾ ਤਾਂ ਵੱਡੀ ਦਾ ਮੈਂ ਕੋਲ ਦੇਖੋ ਮੈਂ ਮੈਂ ਚੰਦੇ ਸਾਹਿਬ ਮੈਂ ਦੇਖੋ ਮੈਂ ਹਜੇ ਮੋਰਚੇ 'ਚ ਆ ਰਹੇ ਹਾਂ ਸ਼ੰਭ ਮੋਰਚੇ 'ਚ ਚਲੇ ਆ ਰਹੇ ਹਾਂ ਜੋ ਹੈ ਮਤਲਬ ਇੱਥੇ ਸਾਡੇ ਐਡਵੋਕੇਟ ਸਾਹਿਬ ਹੈਗੇ ਨੇ ਜੋ ਪਰਿਵਾਰ ਦੇ ਮੈਂਬਰ ਵੀ ਪਹੁੰਚੇ ਹੋਣਗੇ ਮੈਹਿਜ ਮਿਲਿਆ ਨਹੀਂ ਪਰਿਵਾਰ ਦੇ ਮੈਂਬਰਾਂ ਨੂੰ ਧੰਨਵਾਦ